ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਕਿਸਾਨ ਵੀਰੋ, ਮੈਂ ਇਹ ਵੀਡੀਓ ਜਿਹੜੀ ਹੈ B B C ਤੋਂ ਰਿਕਾਰਡ ਕੀਤੀ ਹੋਈ ਵੀਡੀਓ ਨੂੰ ਡਾਊਨਲੋਡ ਕਰਕੇ ਤੁਹਾਡੇ ਲਈ ਪੇਸ਼ ਕਰ ਰਿਹਾ। ਕ੍ਰੈਡਿਟ ਹੈ ਉਹਨਾਂ ਨੂੰ, ਮੈਂ ਆਭਾਰ ਵਿਅਕਤ ਕਰਦਾ ਸ਼ੁਰੂ 'ਚ ਹੀ B B C channel ਵਾਲਿਆਂ ਦਾ। ਉਹਨਾਂ ਨੇ ਦੱਸਿਆ ਇਸ ਵੀਡੀਓ 'ਚ ਕਿ ਪੰਜਾਬ ਦੇ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਹੈਗੀ ਹੈ ਲੁਧਿਆਣਾ ਦੀ, ਉਹਨਾਂ ਦੇ ਵਿਗਿਆਨਿਕਾਂ ਦਾ ਤੇ ਹੋਰ ਮਾਹਰਾਂ ਦਾ ਕੀ ਕਹਿਣਾ ਹੈ, ਕਿਹੜੇ ਕਿਹੜੇ ਝੋਨੇ ਦੀਆਂ ਬਾਰਾਂ ਕਿਸਮਾਂ ਜਿਹੜੀਆਂ ਨੇ ਤੁਸੀਂ ਲਾ ਸਕਦੇ ਹੋ। ਅ, ਆਓ ਵੇਖਦੇ ਹਾਂ ਕਿ ਤੁਹਾਨੂੰ ਕੀ ਲਾਣਾ ਚਾਹੀਦਾ ਇਸ ਵੇਲੇ ਝੋਨੇ 'ਚ ਦੋ ਹਜ਼ਾਰ ਪੱਚੀ 'ਚ।
ਪੰਜਾਬ ਵਿੱਚ ਝੋਨੇ ਦੀ ਲਵਾਈ ਇੱਕ ਜੂਨ ਤੋਂ ਸ਼ੁਰੂ ਹੋਣ ਜਾ ਰਹੀ ਹੈ। ਪੰਜਾਬ ਸਰਕਾਰ ਨੇ ਝੋਨੇ ਦੀ ਲਵਾਈ ਲਈ ਸੂਬੇ ਨੂੰ ਤਿੰਨ ਜ਼ੋਨ ਦੇ ਵਿੱਚ ਵੰਡਿਆ ਹੈ। ਪੰਜਾਬ ਵਿੱਚ ਝੋਨੇ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਲਗਾਉਣ ਦੀ ਸਿਫਾਰਿਸ਼ ਹੈ ਅਤੇ ਇਹਨਾਂ ਕਿਸਮਾਂ ਦੇ ਕੀ-ਕੀ ਗੁਣ ਹਨ, ਇਹ ਜਾਣਨ ਲਈ ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਪੰਜਾਬ ਦੇ ਜਲਵਾਯੂ, ਝਾੜ ਅਤੇ ਮੰਡੀਕਰਨ ਨੂੰ ਧਿਆਨ ਵਿੱਚ ਰੱਖਦਿਆਂ ਝੋਨੇ ਦੀਆਂ ਬਾਰਾਂ ਕਿਸਮਾਂ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਪਹਿਲਾਂ ਇਹ ਕਿਸਮਾਂ ਗਿਆਰਾਂ ਸਨ, ਪਰ ਇਸ ਵਾਰੀ ਨਵੀਂ ਕਿਸਮ ਪੀ ਆਰ ਇੱਕ ਸੌ ਬੱਤੀ ਜਾਰੀ ਕੀਤੀ ਗਈ ਹੈ। ਕਿਸਾਨ ਪਹਿਲੀ ਵਾਰ ਇਸ ਕਿਸਮ ਦੀ ਬਿਜਾਈ ਕਰਨਗੇ।
ਇਹ ਕਿਸਮ ਇੱਕ ਵੱਧ ਝਾੜ ਦੇਣ ਵਾਲੀ ਕਿਸਮ ਹੈਗੀ ਆ ਔਰ ਇਹਦਾ ਸਭ ਤੋਂ ਜਿਹੜਾ ਇੰਪੋਰਟੈਂਟ ਕਰੈਕਟਰ ਹੈਗਾ ਕਿ ਇਹ ਯੂਰੀਆ ਘੱਟ ਪੈਂਦੀ ਇਹਨੂੰ। ਦਰਮਿਆਨੀ ਜ਼ਮੀਨ ਦੇ ਉੱਤੇ ਆਪਾਂ ਦੋ ਬੈਗ ਏਕੜ ਦੇ ਆਪਾਂ ਕਹਿੰਦੇ ਆ ਵੀ ਜਿਹੜੀ ਖਾਦ ਝੋਨੇ ਨੂੰ ਯੂਰੀਆ ਦੇ ਪੈਣੇ ਚਾਹੀਦੇ ਹੈਗੇ ਆ, ਔਰ ਜਿਹੜੀ ਪੀ ਆਰ ਇੱਕ ਸੌ ਬੱਤੀ ਕਿਸਮ ਆ ਇਹਨੂੰ ਡੇਢ ਬੈਗ ਪਾਉਣਾ, ਜਾਣੀ ਪੱਚੀ ਪ੍ਰਤੀਸ਼ਤ ਇਹਨੂੰ ਯੂਰੀਆ ਹੈਗੀ ਆ ਉਹ ਘੱਟ ਪੈਣੀ ਆ। ਔਰ ਔਸਤ ਸਾਢੇ ਇਕੱਤੀ ਕੁਇੰਟਲ ਝਾੜ ਆ ਪੀ ਆਰ ਇੱਕ ਸੌ ਬੱਤੀ ਦਾ। ਅ, ਪੱਕਣ ਲਈ ਜਿਹੜਾ ਲਵਾਈ ਤੋਂ ਬਾਅਦ ਇੱਕ ਸੌ ਦਸ ਦਿਨਾਂ ਦੇ ਵਿੱਚ ਪੱਕ ਕੇ ਇਹ ਤਿਆਰ ਹੋ ਜਾਂਦੀ ਆ।
ਪੀ ਆਰ ਇੱਕ ਸੌ ਬੱਤੀ ਤੋਂ ਬਿਨਾਂ ਹੋਰਨਾਂ ਗਿਆਰਾਂ ਕਿਸਮਾਂ ਦੀ ਗੱਲ ਕਰੀਏ ਤਾਂ ਇਸ ਵਿੱਚ ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਤੀਹ, ਪੀ ਆਰ ਇੱਕ ਸੌ ਉਨੱਤੀ, ਪੀ ਆਰ ਇੱਕ ਸੌ ਅਠਾਈ, ਐਚ ਕੇ ਆਰ ਸੰਤਾਲੀ, ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਬਾਈ, ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਚੌਦਾਂ ਅਤੇ ਪੀ ਆਰ ਇੱਕ ਸੌ ਤੇਰਾਂ ਹਨ, ਜਿਨ੍ਹਾਂ ਨੂੰ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਮਾਨਤਾ ਦਿੱਤੀ ਗਈ ਹੈ। ਖੇਤੀਬਾੜੀ ਯੂਨੀਵਰਸਿਟੀ ਮੁਤਾਬਕ ਮੌਜੂਦਾ ਸਮੇਂ ਵਿੱਚ ਪੀ ਆਰ ਇੱਕ ਸੌ ਛੱਬੀ ਸਭ ਤੋਂ ਵੱਧ ਪ੍ਰਚਲਿਤ ਕਿਸਮ ਹੈ। ਬੀਤੇ ਵਰ੍ਹੇ ਇਸ ਕਿਸਮ ਦਾ ਸਭ ਤੋਂ ਵੱਧ ਤਰਤਾਲੀ ਫੀਸਦੀ ਪੰਜਾਬ ਵਿੱਚ ਰਕਬਾ ਰਿਹਾ ਹੈ।
ਇਹ ਵਾਤਾਵਰਨ ਪੱਖੀ ਆ, ਕਿਸਾਨ ਪੱਖੀ ਆ, ਮਿਲਰ ਪੱਖੀ ਆ, ਸਾਰੀਆਂ ਧਿਰਾਂ ਦੇ ਪੱਖ ਦੇ ਵਿੱਚ ਇਹ ਜਿਹੜੀ ਕਿਸਮ ਹੈਗੀ ਆ, ਅ, ਅ, ਹੋ ਕੇ ਨਿਬੜਦੀ ਆ। ਇਹ ਕਿਸਮ ਲਵਾਈ ਤੋਂ ਬਾਅਦ ਤਰਾਨਵੇਂ ਦਿਨ ਚ ਪੱਕ ਜਾਂਦੀ ਆ ਔਰ ਝਾੜ ਬਹੁਤ ਹੈ ਇਹਦਾ। ਔਸਤ ਜਿਹੜਾ ਹੈਗਾ ਤੀਹ ਕੁਇੰਟਲ ਝਾੜ ਹੈਗਾ, ਪਰ ਕਿਸਾਨ ਵੀਰਾਂ ਦਾ ਜਦੋਂ ਅਸੀਂ ਗੱਲ ਕਰਦੇ ਹਾਂ, ਸਾਡੇ ਕੋਲ ਕਿਸਾਨ ਮੇਲਿਆਂ ਤੇ ਆਉਂਦੇ ਜਾਂ ਅਸੀਂ ਉਹਨਾਂ ਦੇ ਖੇਤਾਂ ਤੇ ਜਾਂਦੇ ਹਾਂ, ਤਾਂ ਝਾੜ ਜਿਹੜਾ ਹੈਗਾ ਛੱਤੀ ਸੈਂਤੀ ਕੁਇੰਟਲ ਤੇ ਵੀ ਕਿਸਾਨ ਵੀਰ ਦੱਸਦੇ ਆ ਔਰ ਪੋਟੈਂਸ਼ੀਅਲ ਬਹੁਤ ਹੈ ਇਸ ਕਿਸਮ ਦੇ ਵਿੱਚ। ਇਹ ਕਿਸਮ ਇਹੋ ਜਿਹੀ ਕਿਸਮ ਆ ਕਿ ਪਛੇਤੀਆਂ ਹਾਲਤਾਂ ਦੇ ਵਿੱਚ ਵੀ ਝਾੜ ਦੇ ਰਹੀ ਆ, ਪਰੰਤੂ ਪਿਛਲੇ ਸਾਲ ਬੜੀ ਦਿੱਕਤ ਆਈ ਕਿ ਜਦੋਂ ਝੋ- ਅ, ਜਿਹੜੀ ਮੱਕੀ ਤੋਂ ਬਾਅਦ ਕੁਝ ਕਿਸਾਨ ਵੀਰਾਂ ਨੇ ਪੀ ਆਰ ਇੱਕ ਸੌ ਛੱਬੀ ਦੀ ਕਾਸ਼ਤ ਕੀਤੀ ਤਾਂ ਉੱਥੇ ਇਹਦੇ 'ਚ ਮੋਇਸਚਰ ਦੀ ਸਮੱਸਿਆ ਆਈ ਆ। ਸੋ ਜਦੋਂ ਮੋਇਸਚਰ ਦੀ ਸਮੱਸਿਆ ਆਈ ਤਾਂ ਮੰਡੀਕਰਨ ਦੀ ਸਮੱਸਿਆ ਆਉਂਦੀ ਆ ਔਰ ਜ਼ਿਮੀਂਦਾਰ ਨੂੰ ਉਹਦੇ 'ਚ ਬੜਾ ਵੱਡਾ ਮੰਡੀ 'ਚ ਵੀ ਬਹਿਣਾ ਪੈਂਦਾ ਜਾਂ ਹੋਰ ਵੀ ਹੈ ਨਾ ਸਮੱਸਿਆ ਆਉਂਦੀਆਂ ਨੇ। ਸੋ ਇਸ ਕਰਕੇ ਅਸੀਂ ਇਸ ਵਾਰ ਸਿਫਾਰਸ਼ ਕੀਤੀ ਹੈ ਕਿ ਇੱਕ ਤਾਂ ਅਸੀਂ ਮੈਂ ਬੇਨਤੀ ਕਰੂੰਗਾ ਕਿਸਾਨ ਨੂੰ ਕਿ ਆਪਾਂ ਜਿਹੜੀ ਮੱਕੀ ਆ, ਕਣਕ ਤੋਂ ਬਾਅਦ ਮੱਕੀ ਦਾ ਆਪਾਂ ਖਹਿੜਾ ਛੱਡੀਏ, ਇਹ ਸਾਡਾ ਪਾਣੀ ਬਹੁਤ ਲੈਂਦੀ ਆ, ਆਪਾਂ ਮੱਕੀ ਨੂੰ ਜਿਹੜਾ ਹੈਗਾ ਕਣਕ ਤੋਂ ਬਾਅਦ ਨਾ ਲਾਈਏ। ਉਸ ਤੋਂ ਬਾਅਦ ਜਿਹੜੀ ਛੱਬੀ ਆਪਾਂ ਪੰਦਰਾਂ ਜੁਲਾਈ ਤੋਂ ਬਾਅਦ ਛੱਬੀ ਨਹੀਂ ਲਾਉਣੀ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਅਧਿਕਾਰੀ ਬੂਟਾ ਸਿੰਘ ਮੁਤਾਬਕ ਪੀ ਆਰ ਇੱਕ ਸੌ ਇਕੱਤੀ, ਇੱਕ ਸੌ ਤੀਹ, ਇੱਕ ਸੌ ਸਤਾਈ, ਇੱਕ ਸੌ ਬਾਈ, ਇੱਕ ਸੌ ਚੌਦਾਂ ਅਤੇ ਐਚ ਕੇ ਆਰ ਸੰਤਾਲੀ ਕਿਸਮਾਂ ਨੂੰ ਵੀ ਯੂਨੀਵਰਸਿਟੀ ਵੱਲੋਂ ਮਾਨਤਾ ਹਾਸਲ ਹੈ।
ਪੀ ਆਰ ਇੱਕ ਸੌ ਇਕੱਤੀ ਜਿਹੜੀ ਕਿ ਅਸੀਂ ਵੀਹ ਸੌ ਬਾਈ ਦੇ ਵਿੱਚ ਸਿਫਾਰਿਸ਼ ਕੀਤੀ ਸੀਗੀ, ਇਹ ਕਿਸਮ ਵੀ ਬਹੁਤ ਜ਼ਿਆਦਾ ਮਕਬੂਲ ਹੋਈ ਕਿਸਾਨ ਵੀਰਾਂ ਦੇ ਵਿੱਚ। ਪਿਛਲੇ ਸਾਲ ਇਹਦਾ ਵੀ ਤਕਰੀਬਨ ਉੱਨੀ ਪਰਸੈਂਟ ਰਕਬਾ ਰਿਹਾ ਔਰ ਬਹੁਤ ਸੋਹਣਾ ਝਾੜ ਜਿਹੜਾ ਕਿਸਾਨ ਵੀਰਾਂ ਨੂੰ ਮਿਲਿਆ ਹੈਗਾ। ਪੀ ਆਰ ਇੱਕ ਸੌ ਤੀਹ ਕਿਸਮ ਹੈਗੀ ਆ, ਉਹ ਇਹਦੇ ਨਾਲੋਂ ਪੰਜ ਦਿਨ ਘੱਟ ਲੈਂਦੀ ਹੈਗੀ ਪੀ ਆਰ ਇੱਕ ਸੌ ਇਕੱਤੀ ਨਾਲੋਂ। ਐਚ ਕੇ ਆਰ ਸੰਤਾਲੀ ਕਿਸਮ ਦੀ ਵੀ ਅਸੀਂ ਸਿਫਾਰਿਸ਼ ਕਰਦੇ ਹਾਂ, ਉਹ ਜਿਹੜੀ ਕਿਸਮ ਹੈਗੀ ਆ ਉਹ ਸੇਲੇ ਚੌਲਾਂ ਲਈ ਬਹੁਤ ਢੁਕਵੀਂ ਹੈਗੀ ਆ। ਇਹਦੇ ਨਾਲ ਨਾਲ ਐਚ ਪੀ ਆਰ ਇੱਕ ਸੌ ਸਤਾਈ ਕਿਸਮ ਹੈਗੀ ਆ, ਉਹਦੀ ਵੀ ਕਿਸਾਨ ਵੀਰ ਕਾਸ਼ਤ ਕਰ ਸਕਦੇ ਆ। ਪੀ ਆਰ ਇੱਕ ਸੌ ਬਾਈ ਆ, ਉਹ ਉਹ ਵੀ ਯੂਨੀਵਰਸਿਟੀ ਵੱਲੋਂ ਪ੍ਰਮਾਣਿਤ ਕਿਸਮ ਹੈਗੀ ਆ। ਪੀ ਆਰ ਇੱਕ ਸੌ ਚੌਦਾਂ ਦੱਖਣ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਪੀ ਆਰ ਇੱਕ ਸੌ ਚੌਦਾਂ ਦਾ ਰਕਬਾ ਵੀ ਕਾਫੀ ਆ, ਲੇਕਿਨ ਹੁਣ ਉਸ ਤੋਂ ਜਿਹੜਾ ਉਹਦਾ ਬਹੁਤਾ ਰਕਬਾ ਸਾਡਾ ਪੀ ਆਰ ਇੱਕ ਸੌ ਇਕੱਤੀ ਲੈ ਗਈ, ਕਿਉਂਕਿ ਇਹਦਾ ਵੀ ਝਾੜ ਬਹੁਤ ਅੱਛਾ ਹੈਗਾ। ਔਰ ਇੱਕ ਮੋਟੇ ਜਿਹੜੇ ਝੋਨੇ ਦੀ ਕਿਸਮ ਪੀ ਆਰ ਇੱਕ ਸੌ ਤੇਰਾਂ ਜਿਹੜੀ ਆਪਣੇ ਤਾਂ ਬਹੁਤਾ ਪ੍ਰਚਲਿਤ ਨਹੀਂ ਹੈਗੀ, ਪਰ ਯੂਪੀ ਦੀ ਉਹ ਸਾਨੂੰ ਬੜੀ ਡਿਮਾਂਡ ਹੈ, ਯੂਪੀ ਦੇ ਵਿੱਚ ਕਾਫੀ ਡਿਮਾਂਡ ਆ ਉਸ ਵੈਰਾਈਟੀ ਦੀ। ਸੋ ਇਹ ਜਿਹੜੀਆਂ ਬਾਰਾਂ ਕਿਸਮਾਂ ਨੇ ਜਿਹੜੀਆਂ ਯੂਨੀਵਰਸਿਟੀ ਵੱਲੋਂ ਜਿਹੜੀਆਂ ਉਹ ਸਿਫਾਰਿਸ਼ ਕੀਤੀ ਜਾਂਦੀ ਹੈ ਜੀ।
ਖੇਤੀਬਾੜੀ ਯੂਨੀਵਰਸਿਟੀ ਵੱਲੋਂ ਹੋਰਨਾਂ ਕਿਸਮਾਂ ਜਿਨ੍ਹਾਂ ਨੂੰ ਮਾਨਤਾ ਦਿੱਤੀ ਗਈ ਹੈ, ਉਹਨਾਂ ਵਿੱਚ ਪੀ ਆਰ ਇੱਕ ਸੌ ਤੇਰਾਂ, ਜਿਸ ਦਾ ਝਾੜ ਔਸਤ ਅਠਾਈ ਕੁਇੰਟਲ ਪ੍ਰਤੀ ਏਕੜ ਨਿਕਲਦਾ ਹੈ ਅਤੇ ਇਹ ਇੱਕ ਸੌ ਬਾਰਾਂ ਦਿਨਾਂ ਵਿੱਚ ਪੱਕ ਜਾਂਦੀ ਹੈ। ਪੀ ਆਰ ਇੱਕ ਸੌ ਇੱਕੀ ਇੱਕ ਸੌ ਦਸ ਦਿਨਾਂ ਵਿੱਚ ਪੱਕ ਜਾਂਦੀ ਹੈ। ਇਸ ਦਾ ਔਸਤਨ ਝਾੜ ਤੀਹ ਇਸ਼ਾਰੀਆ ਪੰਜ ਕੁਇੰਟਲ ਪ੍ਰਤੀ ਏਕੜ ਹੈ। ਪੀ ਆਰ ਇੱਕ ਸੌ ਅਠਾਈ ਕਿਸਮ ਨੂੰ ਸਾਲ ਦੋ ਹਜ਼ਾਰ ਵੀਹ ਵਿੱਚ ਜਾਰੀ ਕੀਤਾ ਗਿਆ ਸੀ। ਇਸ ਕਿਸਮ ਵਿੱਚ ਝੋਨੇ ਦਾ ਕੱਦ ਇੱਕ ਸੌ ਦਸ ਸੈਂਟੀਮੀਟਰ ਤੱਕ ਹੁੰਦਾ ਹੈ ਅਤੇ ਇੱਕ ਸੌ ਗਿਆਰਾਂ ਦਿਨਾਂ ਵਿੱਚ ਪੱਕਣ ਵਾਲੀ ਫਸਲ ਹੈ। ਇਸ ਦਾ ਝਾੜ ਵੀ ਔਸਤਨ ਤੀਹ ਇਸ਼ਾਰੀਆ ਪੰਜ ਕੁਇੰਟਲ ਪ੍ਰਤੀ ਏਕੜ ਹੁੰਦਾ ਹੈ। ਪੀ ਆਰ ਇੱਕ ਸੌ ਉਨੱਤੀ ਕਿਸਮ ਨੂੰ ਸਾਲ ਦੋ ਹਜ਼ਾਰ ਵੀਹ ਵਿੱਚ ਜਾਰੀ ਕੀਤਾ ਗਿਆ ਸੀ। ਇੱਕ ਸੌ ਅੱਠ ਦਿਨਾਂ ਵਿੱਚ ਪੱਕ ਕੇ ਤਿਆਰ ਹੋਣ ਵਾਲੀ ਇਸ ਕਿਸਮ ਦਾ ਝਾੜ ਔਸਤਨ ਤੀਹ ਕੁਇੰਟਲ ਪ੍ਰਤੀ ਏਕੜ ਹੈ।